ਲੋ ਆ ਗਿਆ ਹੈ। ਆਓ ਕਿਤੇ ਮੋਟਰਸਾਈਕਲ ਬੁਲਟ ਨੇ ਸਲਵਾਰਿਆ ਹੋਇਆ, ਖੇਡ ਕਬੱਡੀ ਦਾ ਯਾਮਾ ਕਬੱਡੀ ਪਾ ਰਿਹਾ ਹੈ। ਹੁਣ ਚਾਰ ਤਿਆਰ ਬਰ ਤਿਆਰ, ਉਹ ਦੇਖਾਂਗੇ ਕਿਹੜਾ ਬੱਲੇ ਬੱਲੇ ਕਰਵਾਵੇਗਾ, ਕਿਹੜਾ ਗੁੱਟ ਫੜ ਕੈਂਚੀ ਲਾਵੇਗਾ। ਪਰ ਸਾਹਮਣੇ ਕੀਤਾ ਟੱਚ ਰਿੰਪੀ।
ਆਓ ਮੁੰਡਾ ਨੰਬਰ ਲੈ ਗਿਆ ਲੈ ਵੀ।
ਉੱਡ ਗਿਆ, ਉੱਡ ਗਿਆ।
ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਅਮਰ ਹੋਣੀ ਨਾਲ ਸਾਡਾ ਵੀਰ ਰੋਬਨ, ਅਮਰ ਵੀਰ ਆਸਟ੍ਰੇਲੀਆ, ਮਨਿੰਦਰ, ਤੇਜਿੰਦਰ ਸਰਾਂ, ਸਾਰੇ ਸਾਥੀਆਂ ਵੱਲੋਂ। ਆਓ ਪਰ ਜਾਮਾ ਕਹਿੰਦੇ ਉੜਜੂ ਉੜਜੂ ਕਰਦਾ, ਉੜਜੂ ਉੜਜੂ ਕਰਦਾ।
ਜਿੱਤੂ ਕੌਣ, ਸ਼ੱਕ ਤਾਂ ਰਹਿਣੀ ਹੈ। ਮੇਲਾ ਯਲਕੀ ਪਿੰਡ ਦਾ ਬਬਲੂ, ਧੱਕ ਤਾਂ ਪੈਣੀ ਹੈ।
ਆਓ ਧੱਕ ਧੱਕ ਦਾ ਪੈਣੀ ਹੈ, ਧੱਕ ਦਾ ਪੈਣੀ ਹੈ। ਲਾਓ ਸਾਹਮਣੇ ਕਬੱਡੀ ਫੇਰ ਪੈ ਗਈ ਹੈ। ਯਾਮੇ ਦੀ ਹਰ ਪੁਆਇੰਟ। ਆਓ ਕਿਤੇ ਦੋ ਸੌ ਦੋ ਸੌ ਪੰਮੇ ਖਹਿਰੇ ਵੱਲੋਂ, ਜਸਵਿੰਦਰ ਬਰਾੜ ਭਰਾ ਵੱਲੋਂ ਇਧਰਲੇ ਪਾਸੇ ਪੈਂਦੀ ਹੋਈ ਰੇਡ। ਆਓ ਦੇਖ ਲਾ ਵੱਜਦੀਆਂ ਪੱਟਾਂ ਦੇ ਥਾਪੇ।
ਪੰਦਰਾਂ ਰੁਕਣ ਦੇ ਮੂਡ ਚ ਨਹੀਂ ਕਹਿੰਦੇ। ਆਹ ਰੇਸਾਂ ਖੋਲੀ ਫਿਰਦਾ ਕਹਿੰਦੇ, ਜਾਮੇ ਦੀ ਕਬੱਡੀ ਪੈ ਰਹੀ ਆ। ਹੁਣ ਚਾਰ ਜਾਫੀ ਚਾਰੇ ਤਿਆਰ ਨੇ, ਕਿਹੜਾ ਕਰਦਾ ਕਮਾਲ, ਕਿਹੜਾ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ ਕਹਿੰਦੇ। ਆਹ ਟੱਕਰ ਬਲਜੀਤ ਤੇ ਜਾਮਾ, ਜਾਮਾ ਤੇ ਬਲਜੀਤ। ਜਾਮਾ ਕਹਿੰਦਾ ਅੱਜ ਨਹੀਂ, ਅੱਜ ਨਹੀਂ, ਅੱਜ ਰੇਸ ਖੋਲੀ ਫਿਰਦਾ।
ਆਓ ਸਾਹਮਣੇ ਖੁਸ਼ੀ ਮੱਲੇ ਕਹਿੰਦਾ ਗੱਗੂ ਸਰਾਂ ਜੋਤ ਲੱਗਿਆ ਹੋਇਆ ਹੈ, ਨਾਲ ਲਾਭਾ ਬਰਾੜ। ਹੁਣ ਜਾਫੀ ਚਾਰ ਨੇ, ਚਾਰੇ ਤਿਆਰ ਨੇ, ਐਨ ਸਿਰ ਦੀ ਟੱਕਰ ਹੈ। ਜਲਕੀ ਪਿੰਡ ਦਾ ਮੇਲਾ। ਆਓ ਕੌਣ ਕਰਾਊ ਬੱਲੇ ਬੱਲੇ, ਕੌਣ ਕਰਾਊ ਬੱਲੇ ਬੱਲੇ? ਆਓ ਸਾਹਮਣੇ,
ਆਓ ਆਓ ਸਾਹਮਣੇ, ਆਓ ਦੇਖ ਲੈ ਮੰਗੇ ਬਾਈ।
ਲਓ ਸਾਹਮਣੇ ਯਾਮੇ ਨੂੰ ਜਿਹੜਾ ਜੱਫਾ ਲਾਉਂਦਾ, ਪੰਜ ਸੌ ਰੁਪਿਆ ਗੁਰਤੇਜ ਬਾਈ ਨਿਊਜ਼ੀਲੈਂਡ ਵਾਲਾ ਕਹਿੰਦਾ। ਆਓ ਸਾਹਮਣੇ ਯਾਮਾ, ਯਾਮਾ ਰੇਸਾਂ ਖੋਲੀ ਫਿਰਦਾ ਯਾਮਾ।
ਭਰਾ ਸਾਡਾ ਜੱਸਾ ਬਰਾੜ ਹੈ, ਸੋਹਿਆਂ ਵਾਲਾ ਸਤਨਾਮ ਸ਼ਰਮਾ ਆਇਆ ਹੋਇਆ ਹੈ। ਬਬਲੂ ਦਾ ਕਰੇ ਸਖਤਾ ਖੇੜਾ ਪਿੰਡ ਹੈ। ਆ ਯਾਮਾ ਮੇਰੇ ਵੀਰੋ ਜਾਲਕੀ ਪਿੰਡ ਦਾ, ਰੈਂਪੀ ਢਿੱਲੋਂ ਨਾਲ ਪੁੱਤ ਕਬੱਡੀ ਪਾ ਰਿਹਾ। ਉਧਰ ਜਾਫੀ ਚਾਰ ਨੇ, ਚਾਰੇ ਤਿਆਰ ਨੇ। ਆਓ ਸਿਰ ਦੀ ਟੱਕਰ ਮੇਰੇ ਮਿੱਤਰੋ, ਆਓ ਸਾਹਮਣੇ।
ਆਓ ਸਾਹਮਣੇ, ਅੱਜ ਨਹੀਂ ਓਏ, ਅੱਜ ਨਹੀਂ,
ਅੱਜ ਨਹੀਂ ਰੁਕਦਾ, ਅੱਜ ਨਹੀਂ ਰੁਕਦਾ, ਅੱਜ ਨਹੀਂ ਰੁਕਦਾ। ਆਓ ਸਾਹਮਣੇ।
ਅੱਜ ਤੇ ਜੱਟ
ਕਿਹੜੇ ਕੰਮ ਦਾ ਬੈਠ ਕੇ ਜੇ ਛਤਰੀ ਤੋਂ ਉੱਡ ਗਈ ਕਬੂਤਰੀ।
ਆ ਦੱਸਦਾ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ। ਆ ਮੁੰਡਾ ਕਹਿੰਦੇ ਰਾਜਸਥਾਨ ਦਾ ਆ, ਇਹਨੂੰ ਕਹਿੰਦੇ ਬੁਲਟ ਸਨਮਾਨ ਹੋਇਆ ਆ ਕਿ ਵਿੱਚ ਸੱਥਾਂ ਦੇ ਨਾਲ ਹੁੰਦੇ ਫੈਸਲੇ, ਲਾਂਗ ਡਾਰ ਤੇ ਚੀਕਾਂ ਦੇ, ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ ਫੋੜ ਬੁਲਟ ਤੇ ਜੀਪਾਂ ਦੇ। ਆਓ ਸਾਹਮਣੇ ਨੰਬਰ ਕਹਿੰਦੇ।
ਸਾਡੇ ਵੱਲੋਂ ਕਰ ਦਿਓ ਵੀ ਸੋਲਾਂ ਸੌ ਦਾ ਜੱਫਾ ਸੁਖਮਨ ਕਹਿੰਦੇ ਲਾ ਗਿਆ ਹੈ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਰੈਂਪੀ ਫੇਰ ਆ ਗਿਆ, ਰਿੰਪੀ ਫੇਰ ਆ ਗਿਆ ਮੇਰੇ ਮਿੱਤਰੋ। ਬੜਾ ਤੇਜ਼ ਤਰਾਰ ਕਰ ਕਰ।
ਆਓ ਜਾਂਦਾ, ਆਓ ਜਾਂਦਾ ਅੱਜ
ਆਓ ਜਾਂਦਾ।
ਇਕਬਾਲ ਭੰਗੂ ਬਾਈ ਨੂੰ ਮੇਰੀ ਬੇਨਤੀ ਹੈ ਵੀ ਆਹ ਪਲੇਅਰ ਦੀ ਜ਼ਰੂਰ ਸਪੋਰਟ ਕਰਨੀ ਜਿਹੜਾ ਹੁਣ ਪੁਆਇੰਟ ਲੈ ਕੇ ਆਇਆ, ਕੋਈ ਫਰਕ ਨਹੀਂ ਪੈਂਦਾ। ਲਓ ਇਧਰਲੇ ਪਾਸੇ ਰਿੰਪੀ ਕਬੱਡੀ ਪਾ ਰਿਹਾ ਹੈ। ਇਹ ਯਾਮਾ ਹੈ ਕਬੱਡੀ ਦਾ, ਕਬੱਡੀ ਦਾ ਯਾਮਾ ਇਸ ਵੇਲੇ ਨੰਬਰ ਲੈ ਕੇ ਵਾਪਸ ਮੁੜਦਾ ਹੋਇਆ ਆਪਣੀ ਟੀਮ ਦੇ ਲਈ।
ਪਾਉਣ ਦੇ ਲਈ ਕਹਿੰਦੇ ਜਾਮਾ ਤਿਆਰ ਬਰ ਤਿਆਰ ਆ ਖੇਡ ਦੇ ਮੈਦਾਨ ਦੇ ਅੰਦਰ। ਮੱਲੜੀ ਵਾਲਿਆਂ ਮੂਹਰੇ ਹੋ ਕੇ ਜੱਫਾ ਲਾਵੇਂ ਤੇ ਦੁਨੀਆ ਨਜ਼ਾਰੇ ਤੱਕੂਗੀ। ਆ ਦੁਨੀਆ ਪੱਬਾਂ ਤੇ ਹੋ ਜਾਣੀ ਆ। ਮਿੱਤਰਾ ਕਰਾ ਦੇ ਬਹਿ ਜਾ ਬਹਿ ਜਾ ਲੰਬੜਦਾਰ ਤੇ ਜਾਮਾ, ਜਾਮਾ ਤੇ ਲੰਬੜਦਾਰ, ਇਹ ਬੱਲੇ ਬੱਲੇ ਬੱਲੇ। ਇੱਥੇ ਰੱਖ ਓਏ ਗੱਭਰੂਆ, ਇੱਥੇ ਰੱਖ।
ਮੁੰਡੇ ਐਨ ਕਹਿਰ ਕਰ ਗਏ ਕਿ ਕਰਤਾ ਕਹਿਰ ਚੋਬਰਾਂ ਨੇ, ਜਿਵੇਂ ਫੌਜ ਕਿਲੇ ਨੂੰ ਢਾਉਂਦੀ।
ਆਓ ਗੱਲ ਰਾਜੇ ਖੇਲੋਂ ਦੀ ਸਿੱਧੀ ਧੂੜ ਕਾਲਜੇ ਪਾਉਂਦੀ।
ਆਹ ਤੂੰ ਕਾਲਜੇ ਪਾਉਂਦੀ। ਯਾਮਾ ਰੈਂਪੀ ਯਾਲਕੀ ਵਾਲਾ ਕਬੱਡੀ ਪਾ ਰਿਹਾ ਹੈ। ਲੱਗਦਾ ਜ਼ੋਰ ਮੇਰੇ ਮਿੱਤਰੋ। ਲਾਭਾ ਜੋਤ, ਲਾਭਾ ਤੇ ਯਾਮਾ, ਲਾਭਾ ਤੇ ਯਾਮਾ, ਕਬੱਡੀ ਕਬੱਡੀ ਕਬੱਡੀ। ਆ ਆ ਆ ਟੱਕਰ ਦਾ ਕੋਈ ਮੁੱਲ ਨਹੀਂ, ਆ ਟੱਕਰ ਦਾ ਕੋਈ ਮੁੱਲ ਨਹੀਂ,
ਕੋਈ ਮੁੱਲ ਨਹੀਂ, ਕੋਈ ਮੁੱਲ ਨਹੀਂ। ਮੈਂ ਸਵਾਪਾ
ਕੋਈ ਮੁੱਲ ਨਹੀਂ। ਉਹ ਰਾਜਸਥਾਨ ਵਾਲੇ ਖੁਸ਼ ਹੋ।
ਪੰਮਾ ਖਹਿਰਾ ਪਾਉਣ ਦੇ ਲਈ।
ਜਿਹਨੇ ਸੱਤੂ ਨੂੰ ਜੱਫਾ ਲਾਇਆ ਉਹਦੇ ਲਈ ਵੀ ਇੱਕ ਸੌ ਦੇ ਵੱਡੇ ਪਿਆਰ।
ਜਾਫੀ ਦਾ ਨਾਂ ਜ਼ਰੂਰ ਦੱਸੋ ਜੋ ਬਈ।
ਦੱਸੋ ਜੀ ਕਿਹਨੇ ਲਾਇਆ?
ਕੀ ਨਾਂ ਜੀ?
ਗੱਡੇ ਨੇ ਲਾਇਆ ਜੱਫਾ ਸੱਤੂ ਨੂੰ? ਬਾਈ ਦੱਸ ਦੋ ਮੇਰਾ ਭਰਾ ਯਾਰ, ਗੱਡੇ ਨੇ ਲਾਇਆ ਜੀ, ਗੱਡੇ ਦੇ ਲਈ।
ਕਾਰ ਭਰਾ ਦਾ। ਲਓ ਜੁੜ ਗਏ ਮੈਚ ਦੇ ਨਾਲ ਫਾਈਨਲ। ਲਓ ਸਾਹਮਣੇ ਪਾਸੇ ਕਬੱਡੀ ਪਾਉਣ ਲਈ ਕਦੇ ਇਸ ਵੇਲੇ ਰੈਂਪੀ ਮੇਰੇ ਮਿੱਤਰੋ, ਯਾਮਾ ਤੇ ਟੱਕਰ ਬਲਜੀਤ ਦੇ ਨਾਲ। ਯਾਮਾ ਕਦੇ ਉੱਡ ਗਿਆ।
ਲਾ ਜਾਮਾ
ਵਾਲਾ ਪੰਜਾਬ ਦਾ, ਇਹ ਰਾਜਸਥਾਨ ਦਾ ਯਾਮਾ ਸਾਡਾ ਮੇਰੇ ਵੀਰੋ। ਹਿਆਲਕੀ ਹਨੂਮਾਨਗੜ੍ਹ ਦਾ ਇਲਾਕਾ, ਪੀਲੀਆਂ ਮੰਗਾ ਦਾ ਇਲਾਕਾ ਹੈ, ਪਰ ਮੁੰਡਾ ਇਸ ਵੇਲੇ ਨੰਬਰ ਲੈ ਕੇ ਵਾਪਸ। ਮੈਚ ਸਮਾਪਤ ਹੈ ਜੀ।
ਗੁਰਬਾਜ ਸਿੰਘ ਜੀ ਮਾਨ ਸਾਹਿਬ ਪਹਿਲੇ ਹੀ ਫੜਾ ਗਏ ਪੈਸੇ। ਬੱਬੀ ਦੀ ਹਰੇਕ ਜੱਫੇ ਤੇ ਕਦੇ ਇੱਕ ਸੌ ਤੇ ਰੈਂਪੀ ਦੀ ਹਰੇਕ ਕਬੱਡੀ ਇੱਕ ਸੌ ਦੀ। ਆ ਗਿਆ ਕਹਿੰਦੇ ਯਾਮਾ ਅੱਜ ਰੇਸਾਂ ਖੋਲੀ ਫਿਰਦਾ ਚੰਦਰਾ। ਉਹ ਬੱਲੇ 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 ਬੱਲੇ, ਇੱਥੇ ਰੱਖ।
ਆਓ ਨੰਬਰ ਰੇਡਰ ਦਾ।
ਇਹਦਾ ਮੰਗਿਆ ਇਹਦਾ ਨਾਂ।
ਨੇ ਜਿਹਨੇ ਚੋਟੀ ਦਾ ਜੱਫਾ ਲਾ ਕੇ ਗੁਰਦੀਪ ਬੱਲੇ ਬੱਲੇ ਕਰਾ ਗਿਆ ਆਪਣੀ ਟੀਮ ਦੇ ਲਈ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਜਾਮਾ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਦੇ ਅੰਦਰ। ਲਾ ਰੇਡ ਪੈ ਰਹੀ ਹੈ ਜਾਮੇ ਦੀ, ਜਾਦੂ ਕਰਦੇ ਜ਼ਿਕਰ ਫਿਰ।
ਲਾ ਉਧਰਲੇ ਪਾਸੇ ਯਾਮਾ ਕਬੱਡੀ ਪਾ ਰਿਹਾ ਹੈ। ਟੱਕਰ, ਪਰ ਆਓ ਦੇਖ ਲੈ, ਆਓ ਦੇਖ ਲੈ, ਆਓ ਦੇਖ ਲੈ, ਬੱਲੇ ਬੱਲੇ ਕਰਾ ਗਿਆ।
ਪਿੰਦਰ ਰੜੇ ਵਾਲੀਆ ਦੋ ਜੱਫੇ ਲਾ ਦੇ, ਗਿਆਰਾਂ ਸੌ ਦੇ ਨਾਲ ਮਾਨ ਸਨਮਾਨ ਹੋਣੇ ਕਹਿੰਦੇ। ਹੈਰੀ ਭਰਾ ਸਾਡਾ ਸਤਾਈ ਚਲਾ ਜਿਹਦੀ ਯਾਰੀ ਕਹਿੰਦੇ ਸੋਨੂ ਹੜਤਾਲੀ ਵਾਲ ਦੇ ਨਾਲ ਵੀ ਆ ਤੇ ਰੋਬਿਨ ਦੇ ਨਾਲ ਵੀ ਪੱਕੀ ਯਾਰੀ ਆ, ਫੱਟੇ 'ਚ ਗੱਡੇ ਕਿੱਲ ਵਰਗੀ। ਸਾਰੇ ਭਰਾ ਆ ਫਤਿਹ ਵਰਗਾ ਜਾਣਾ ਕਹਿੰਦੇ।
ਸੁਰੇਸ਼ ਕੁਮਾਰ ਭਾਲੇ ਨੂੰ ਪੁੱਛ ਲੈ ਵੀ ਅਗਲਾ ਮੈਚ ਕਿਹਦਾ ਹੈ। ਸੁਰੇਸ਼ ਕੁਮਾਰ ਭਾਲੇ ਨੂੰ ਪੁੱਛ ਲੈ ਜਾਂ ਪੂਰਨ ਚੰਦ ਕੰਬੋਜ ਨੂੰ ਪੁੱਛ ਲੈ।
ਜਾਂ ਕਹਿੰਦੇ ਦੱਸ ਦੇਣਗੇ। ਆ ਰਿੰਪੀ ਜਾਲਖੀ ਵਾਲਾ ਕੌਡੀ ਪਾ ਰਿਹਾ ਹੈ, ਅਮਰਤ ਨਾਥਿਆਣਾ ਜ਼ਿਲ੍ਹੇ ਬਠਿੰਡੇ ਵਾਲਾ ਟੁੱਟ ਕੇ ਪਿਆ, ਪਰ ਪੁਆਇੰਟ ਜਿਹੜਾ ਧਾਵੀ ਦੇ ਖਾਤੇ, ਰੇਡਰ ਦੇ ਖਾਤੇ, ਬੋਰਡ ਤੋਂ ਬਿੱਲੇ ਵਾਂਗੂ ਡਿੱਗਿਆ ਇਹ ਤੇ।
ਗਗਨ ਬਾਈ ਹੁਣੀ ਧਰਮਪ੍ਰੀਤ ਜਗਤੇ ਵਾਲਾ ਜੀਤ ਕੇ ਸਿੰਘ ਪੌਰ।
ਲਾ ਆ ਰੇਡ ਦੋ ਸੌ ਦੀ ਆ ਸਾਡੇ ਅੰਕਲ ਜੀ ਵੱਲੋਂ, ਜੱਫਾ ਲੱਗਦਾ ਤੇ ਜਾਫੀ ਦਾ, ਨਹੀਂ ਤੇ ਰੇਡਰ ਦਾ। ਜਾਮੇ ਤੱਕ ਦੋ ਸੌ ਪੰਜ ਦਾ ਕਰ ਦਈਏ ਜੀ। ਇਹ ਬੇਨਤੀ ਇੱਕ ਸੌ।
ਗੁਰਜੋਤ ਆ ਸਾਡਾ ਛੋਟਾ ਜਿਹਾ ਬੱਚਾ, ਇਹ ਬਹੁਤ ਕਬੱਡੀ ਨੂੰ ਪਿਆਰ ਕਰਦਾ ਹੈ। ਪਰ ਸਾਹਮਣੇ ਇਸ ਵੇਲੇ ਕਬੱਡੀ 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 ਕਬੱਡੀ, ਆਓ ਚੱਲਿਆ ਨੰਬਰ।
ਸਾਨਾਂ ਵਾਲੇ ਭੇੜ ਵਿੱਚ ਵੱਖਰਾ ਹੀ ਸ਼ੋਰ ਹੁੰਦਾ ਹੈ, ਸਾਨਾਂ ਦਾ ਭੇੜ ਹੈ, ਵੱਖਰਾ ਸ਼ੋਰ ਹੈ। ਚੱਲਦੇ ਆ ਰਾਮਪੁਰੇ ਦੇ ਹੜੱਬੇ ਵਾਂਗੂ, ਨਹੀਂ ਉਹ ਰੀਸਾ ਹੈ। ਨੰਬਰ ਕਹਿੰਦੇ।
ਲਾ ਜਾਮਾ ਕਹਿੰਦੇ ਕਬੱਡੀ ਭਾਰਿਆ, ਕਹਿੰਦੇ ਪਿੰਦਰ ਲਈ ਵੱਡੇ ਮਾਨ ਸਨਮਾਨ ਆਇਆ। ਕਹਿੰਦੇ ਜੋਨੀ ਜੌਲ ਕਹਿੰਦਾ ਇੱਕ ਜੱਫਾ ਲਾ ਦੇ ਪਿੰਦਰ ਤੇ ਪੰਜ ਸੌ ਹੋਣਾ ਕਹਿੰਦੇ।
ਕਹਿੰਦੇ ਮੇਰੇ ਵੀਰੋ ਦੋ ਸੌ ਦਾ ਹਰ ਇੱਕ
ਹੈਪੀ ਕਲਿਆਣਾ ਚੋਟੀ ਦਾ ਮੈਚ ਹੋਣਾ ਤੇ ਕੌਣ ਬਣੂਗਾ ਕੱਪ ਦਾ ਸਰਤਾਜ? ਦੇਖਿਓ ਕੌਣ ਕੱਪ ਦਾ ਸਰਤਾਜ ਬਣਦਾ ਹੈ। ਰਿੰਪੀ ਕਬੱਡੀ ਪਾਉਂਦਾ ਹੋਇਆ, ਆਓ ਸਾਹਮਣੇ ਉੱਠ ਓਏ।
ਸਾਹਮਣੇ ਮਨਦੀਪ ਹੈ ਮੇਰੇ ਮਿੱਤਰੋ, ਪਰ ਆਹ ਮੁੰਡਾ ਕਹਿੰਦੇ ਬੁਲਟ
ਵੱਲੋਂ ਜੀਤਾ ਨਿਰਵਾਨ।
ਇੱਧਰ ਜੱਫਾ ਲੱਗਿਆ ਵੀਰੇ, ਮਾਇਆ ਲੈ ਜਾਓ ਯਾਰ, ਫੇਰ ਕਹੋਗੇ ਅਮਨੇ ਪੈਸੇ ਲੈ ਜਾ ਯਾਰ।
ਹੋਣੀ। ਸਾਰੀ ਮਾਇਆ ਕਹਿੰਦੇ ਮੇਰੇ ਵੀਰੋ ਇਹ ਜਿਹੜੀ ਪੁੱਜਦੀ ਜੁੱਧਵੀਰ ਤੋਂ ਲੈ ਲਿਓ।